ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸਿਹਤ ਕ੍ਰਾਂਤੀ ਲਈ ਜੋ ਕਿਹਾ ਸੀ, ਕਰਕੇ ਦਿਖਾਇਆ। ਪੰਜਾਬ ਦੇ ਵਿੱਚ ਹੁਣ 881 Aam Aadmi clinic high quality primary health care ਦੀ ਸਰਵਿਸਾਂ ਦੇ ਰਹੇ ਨੇ। ਇਹਨਾਂ ਆਮ ਆਦਮੀ ਕਲੀਨਿਕਾਂ ਤੋਂ ਹੁਣ ਤੱਕ 2.5 ਕਰੋੜ ਤੋਂ ਵੱਧ ਪੇਸ਼ੈਂਟ ਆਪਣਾ ਇਲਾਜ ਕਰਾ ਚੁੱਕੇ ਨੇ।
ਇੱਥੇ ਮਾਤਾ ਗੁਜਰੀ ਸ਼ਿਮਲਾਪੁਰੀ ਵਿੱਚ ਰੋਜ਼ ਅਪ ਟੂ 80 to 100 patients ਆਉਂਦੇ ਨੇ, ਜਿਨ੍ਹਾਂ ਨੂੰ ਫ੍ਰੀ ਆਫ ਕਾਸਟ ਸਾਰੀ ਦਵਾਈਆਂ ਮਿਲਦੀਆਂ ਨੇ।
ਤੇ ਜਿਹੜੀ ਵੀ ਦਵਾਈਆਂ ਡਾਕਟਰ ਲਿਖਦੇ ਆ, ਇੱਥੇ ਗਵਰਨਮੈਂਟ ਵੱਲੋਂ ਸਾਨੂੰ ਸਾਰੀਆਂ ਮੈਡੀਸਿਨ ਹਰ ਟਾਈਮ ਅਵੇਲੇਬਲ ਰਹਿੰਦੀਆਂ ਨੇ।
ਇਹਨਾਂ ਆਮ ਆਦਮੀ ਕਲੀਨਿਕਾਂ ਦਾ ਆਮ ਲੋਕਾਂ ਨੂੰ ਬਹੁਤ ਫਾਇਦਾ ਹੋਇਆ। ਉਹਨਾਂ ਦੀ ਜੇਬ ਚੋਂ ਜਾਣ ਵਾਲਾ ਮਹਿੰਗਾ ਪੈਸਾ, ਤਕਰੀਬਨ 1200 ਕਰੋੜ ਰੁਪਏ ਦੀ ਬਚਤ ਆਮ ਆਦਮੀ ਦੀ ਹੋਈ ਹੈ।
ਗਰੀਬਾਂ ਵਾਸਤੇ ਬਹੁਤ ਵਧੀਆ ਇਹਨਾਂ ਨੇ ਸਾਧਨ ਕੀਤਾ ਦਵਾਈਆਂ ਵਾਸਤੇ।
ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਪੂਰੇ ਪੰਜਾਬ ਵਿੱਚ ਥਾਂ ਥਾਂ ਤੇ, ਜਗ੍ਹਾ ਜਗ੍ਹਾ ਤੇ ਕਲੀਨਿਕ ਖੋਲ੍ਹੇ ਹੋਏ ਨੇ।
ਏਸੀ ਲੱਗੇ ਆ, ਡਾਕਟਰ ਬੈਠੇ ਆ, ਕੰਪਿਊਟਰ ਉਹਨਾਂ ਦੇ ਕੋਲੇ ਆ, 40 ਕਿਸਮ ਦੀਆਂ ਬਿਮਾਰੀਆਂ ਦੇ ਟੈਸਟ, 80 ਕਿਸਮ ਦੀਆਂ ਦਵਾਈਆਂ, 90 ਕਿਸਮ ਦੀਆਂ ਫ੍ਰੀ ਚ ਮਿਲਦੀਆਂ ਨੇ।
ਹਾਂਜੀ।
ਪੂਰੇ ਵਰਲਡ ਦੇ ਵਿੱਚ ਨਾਮ ਕਮਾਇਆ ਤੇ ਹੁਣ ਜਿਹੜਾ ਖੇਡਾਂ ਨੂੰ ਪ੍ਰਮੋਟ ਕਰ ਰਹੇ ਹੈਗੇ ਆ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਵਾਸਤੇ ਤੇ ਖੇਡਾਂ ਪ੍ਰਤੀ ਜੋੜਨ ਵਾਸਤੇ ਉਪਰਾਲਾ ਕੀਤਾ ਬਹੁਤ ਵੱਡਾ।
ਨਹੀਂ, thank you ਜੀ, ਸਭ ਤੋਂ ਪਹਿਲਾਂ ਤੁਹਾਡਾ thank you, ਤੁਸੀਂ ਆਏ, ਮੇਰੇ ਪਿੰਡ ਆਏ। ਦੇਖੋ, ਸਿੰਗਿੰਗ ਮੈਂ 10 ਸਾਲ ਹੋ ਗਏ ਮੈਨੂੰ ਕਰਦੇ ਨੂੰ ਤੇ ਆਫ ਕੋਰਸ ਸਿੰਗਿੰਗ ਦੇ ਵਿੱਚ ਬੰਦੇ ਦਾ ਬਹੁਤ ਐਫਰਟ ਵੀ ਲੱਗਦੇ ਆ, ਚੀਜ਼ਾਂ ਵੀ ਲੱਗਦੀਆਂ, ਪਰ ਇੱਕ ਸਰਟਨ ਟਾਈਮ ਆ ਜਾਂਦਾ ਜਦੋਂ ਬੰਦਾ ਸੋਚਦਾ ਯਾਰ ਵੀ ਹਾਂ ਠੀਕ ਆ, ਹੁਣ ਕੰਟੀਨਿਊ ਹੋਈ ਜਾਂਦਾ ਚੀਜ਼ਾਂ। ਤੇ ਮੇਰਾ ਹਮੇਸ਼ਾ ਡ੍ਰੀਮ ਹੁੰਦਾ ਸੀਗਾ ਵੀ ਮੈਂ ਆਪਦੇ ਪਿੰਡ ਦੇ ਵਿੱਚ ਇੱਕ ਬਹੁਤ ਵਧੀਆ ਟੂਰਨਾਮੈਂਟ ਕਰਵਾਵਾਂ, ਗੇਮਾਂ ਕਰਵਾਵਾਂ ਜਿਹੜੀਆਂ ਕਿ ਨੈਸ਼ਨਲ ਲੈਵਲ ਦੀਆਂ ਗੇਮਸ ਹੋਣ, ਇੰਟਰਨੈਸ਼ਨਲ ਲੈਵਲ ਦੀਆਂ ਗੇਮਸ ਹੋਣ, ਇੰਟਰਨੈਸ਼ਨਲ ਲੈਵਲ ਦੇ ਪਲੇਅਰਸ ਮੇਰੇ ਪਿੰਡ ਆ ਕੇ ਖੇਡਣ। ਪੋਸੀਬਿਲਿਟੀ ਪਹਿਲਾਂ ਹੈ ਨਹੀਂ ਸੀ ਕਿਉਂਕਿ ਸਰਕਮਸਟੈਂਸਸ ਉੱਦਾਂ ਦੇ ਹੈ ਨਹੀਂ ਸੀਗੇ, ਪਰ ਹੁਣ ਵਾਹਿਗੁਰੂ ਨੇ ਹਿੰਮਤ ਬਖਸ਼ੀ ਆ, ਚੀਜ਼ਾਂ ਬਖਸ਼ੀਆਂ, ਸਭ ਕੁਝ ਬਖਸ਼ਿਆ ਤੇ ਸੋ ਹੁਣ ਜਿਹੜਾ ਵਾ ਹੁਣ ਪੋਸੀਬਲ ਹੋਇਆ ਤੇ ਜਿਹੜਾ ਰਿਜ਼ਲਟ ਆ ਉਹ ਤੁਹਾਡੇ ਸਾਹਮਣੇ ਆ।
ਕਿੰਨੀਆਂ ਟੋਟਲ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਕਿੱਥੋਂ ਕਿੱਥੋਂ ਟੀਮਾਂ ਆ ਰਹੀਆਂ?
ਟੀਮਾਂ ਜੀ ਆਲ ਓਵਰ ਇੰਡੀਆ ਦੀਆਂ ਟੀਮਾਂ ਆ ਰਹੀਆਂ ਜੀ, ਪਰ ਉਹ ਟੀਮਾਂ ਦੇ ਵਿੱਚ ਜਿਹੜੇ ਪਲੇਅਰ ਆ ਉਹ ਆਲ ਓਵਰ ਪੰਜਾਬ, ਇੰਡੀਆ, ਉਹਦੇ ਨਾਲ ਅਫਰੀਕਾ, ਅਫਰੀਕਾ ਦੀ ਤਾਂ ਪੂਰੀ ਟੀਮ ਹੀ ਹੈ ਇੱਕ ਲਾਈਬੇਰੀਆ, ਫਿਰ ਯੂਰਪ ਤੋਂ ਪਲੇਅਰਸ ਆ ਰਹੇ ਨੇ, ਫਿਰ ਉਹਦੇ ਨਾਲ ਨਾਲ ਨਾਰਥ ਅਮਰੀਕਾ ਤੋਂ ਪਲੇਅਰਸ ਆ ਰਹੇ।
ਕਿਸ ਲੈਵਲ ਦੀ ਚੈਂਪੀਅਨਸ਼ਿਪ ਹੋ ਰਹੀ ਹੈ?
ਲੈਵਲ ਦੇਖੋ ਜੀ, ਹਰ ਕੋਈ ਬੰਦਾ ਕਹਿੰਦਾ ਵੀ ਸਾਡੀ ਬਹੁਤ ਵੱਡੀ ਲੈਵਲ ਦੀ, ਪਰ ਇਹੋ ਜਿਹੀ ਚੈਂਪੀਅਨਸ਼ਿਪ ਪੰਜਾਬ 'ਚ ਪਹਿਲੀ ਹੈ ਜੀ ਇਹ। So this is something very different.
ਇਦਾਂ ਦੇ ਲੈਵਲ ਦੀ ਸੌਕਰ ਚੈਂਪੀਅਨਸ਼ਿਪ ਫਸਟ ਟਾਈਮ ਹੈ ਜੀ ਪੰਜਾਬ ਦੇ ਵਿੱਚ।
ਕੀ ਕੀ ਇਨਾਮ ਕੀ ਕੀ ਦਿੱਤੇ ਜਾਣਗੇ ਜੇਤੂ ਟੀਮ ਨੂੰ?
ਪਹਿਲਾ ਇਨਾਮ 4 ਲੱਖ ਰੁਪਈਆ, ਦੂਜਾ ਇਨਾਮ 2 ਲੱਖ ਰੁਪਈਆ, ਫਿਰ 50, ਫਿਰ ਸਾਰਿਆਂ ਨੂੰ 51 51,000 ਹੈ।
ਗਗਨਵੀਰ, ਲੱਗ ਰਿਹਾ ਕਿ ਇਸ ਤਰ੍ਹਾਂ ਦੀਆਂ ਖੇਡਾਂ ਪੰਜਾਬ 'ਚ ਹੋਣ ਤਾਂ ਨੌਜਵਾਨ ਜਿਹੜਾ ਉਤਸ਼ਾਹਿਤ ਹੋਊਗਾ ਖੇਡਾਂ ਵੱਲ?
ਤੁਸੀਂ ਦੇਖੋ ਜੀ, ਮੈਂ ਇੱਕ ਪਿੰਡ 'ਚ ਕਰਵਾਈਆਂ ਆਪਾਂ, ਮੇਰੇ ਪਿੰਡ ਦੇ ਗਰਾਊਂਡ 'ਚ ਕਰਵਾਈਆਂ ਤੇ ਫੁੱਲ ਦੁਪਹਿਰ ਆ, ਸ਼ਾਮ ਨੂੰ ਤਾਂ ਚਲੋ ਹੋਰ ਬਹੁਤ ਜ਼ਿਆਦਾ ਇਕੱਠ ਹੋ ਜਾਣਾ। ਤੇ ਕਿੰਨੇ ਲੋਕ ਨੇ, ਕਿੰਨੇ ਕਿਡਸ ਨੇ ਆਏ ਹੋਏ। ਤੇ ਹਾਲਾਂਕਿ ਮੈਂ ਲੇਡੀਜ਼ ਲਈ ਖਾਸ ਪ੍ਰਬੰਧ ਕਰ ਰਿਹਾ ਜੀ ਕੱਲ੍ਹ ਤੋਂ, ਲੇਡੀਜ਼ ਦੇ ਬੈਠਣ ਲਈ ਵੀ। ਸੋ ਬਹੁਤ ਮੋਟੀਵੇਸ਼ਨ ਮਿਲਦੀ ਹੈ ਇਹੋ ਜਿਹੇ ਪਲੇਅਰਾਂ ਨੂੰ, ਗੋਰਿਆਂ ਨੂੰ ਸਾਡੇ ਪਿੰਡ ਖੇਡਦੇ ਦੇਖ ਕੇ, ਆਹ ਜਿਹੜੇ ਅਫਰੀਕਨ ਪਲੇਅਰਸ ਆ ਇਹਨਾਂ ਨੂੰ ਸਾਡੇ ਪਿੰਡ ਖੇਡਦੇ ਦੇਖਦੇ ਹੋਏ। ਇਹ ਇੱਕ ਨਵੀਂ ਚੀਜ਼ ਆ। ਜੇ ਸ਼ਾਇਦ ਮੈਂ ਛੋਟਾ ਹੁੰਦਾ, ਮੈਂ ਦੇਖਦਾ ਇਹਨਾਂ ਨੂੰ ਤਾਂ ਮੈਨੂੰ ਵੀ ਮੋਟੀਵੇਸ਼ਨ ਬਹੁਤ ਮਿਲਣੀ ਸੀ।
ਗਗਨ ਜੀ, ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਆਪਾਂ ਕਹਿ ਰਹੇ ਹਾਂ ਬਦਨਾਮ ਹੋ ਰਿਹਾ ਪੰਜਾਬ ਦੀ, ਨਸ਼ੇ ਵੱਲ ਜਾ ਰਹੀ, ਨਸ਼ੇ ਵੱਲ ਜਾ ਰਹੀ ਹੈ, ਇੱਕ ਬਹੁਤ ਵੱਡਾ ਉੱਦਮ ਕੀਤਾ ਹੈਗਾ ਨਸ਼ੇ ਤੋਂ ਦੂਰ ਕਰਕੇ ਤੇ ਉਹਨਾਂ ਨੂੰ ਖੇਡਾਂ ਵੱਲ ਲਾਉਣਾ।
ਹਾਂਜੀ ਹਾਂਜੀ, ਦੇਖੋ ਜੀ, ਇੱਕ ਜ਼ਰੂਰੀ ਨਹੀਂ ਕਿ ਸਾਰਾ ਪਿੰਡ ਨਸ਼ੇ 'ਚ ਹੀ ਹੁੰਦਾ ਜੀ। ਪਿੰਡਾਂ ਦੇ ਵਿੱਚ ਕਈ ਇਹੋ ਜਿਹੇ ਮੁੰਡੇ ਨੇ ਜਿਹੜੇ ਬਹੁਤ ਖੇਤੀਬਾੜੀ ਕਰਦੇ ਨੇ, ਬਹੁਤ ਜਣੇ ਆਪਦੇ ਕੰਮਾਂ ਕਾਰਾਂ 'ਚ ਧਿਆਨ ਦਿੰਦੇ ਨੇ ਕਿ ਜਿੱਦਾਂ ਦੇ ਮਰਜ਼ੀ ਕੰਮ ਹੋਣ, ਜਿਹੜਾ ਕਾਰਪੈਂਟਰ ਆ ਉਹ ਕਾਰਪੈਂਟਰ ਕਰੀ ਜਾਂਦਾ। ਸੋ ਸਾਰਿਆਂ ਨੂੰ ਨਸ਼ੇੜੀ ਨਹੀਂ ਕਹਿਣਾ ਚਾਹੀਦਾ। ਹਾਂ, ਜਿਹੜੇ ਕਰਦੇ ਆ ਉਹਨਾਂ ਨੂੰ ਵੀ ਨਸ਼ੇੜੀ ਨਾ ਕਹੋ, ਕਿਉਂਕਿ ਉਹਨਾਂ ਦੇ ਨਾਲ ਸ਼ਾਇਦ ਬਹਿ ਕੇ ਕੰਸਲਟ ਕਰਕੇ ਆਪਾਂ ਇਹ ਚੀਜ਼ ਦਾ ਹੱਲ ਕਰ ਸਕਦੇ ਹਾਂ। ਇਹੋ ਜਿਹੀਆਂ ਚੀਜ਼ਾਂ ਇਹ ਚੀਜ਼ ਦਾ ਹੱਲ ਆ, ਸ਼ਾਇਦ ਉਹਨਾਂ ਨੂੰ ਸਿਹਤ ਲਈ ਲੱਗੇ ਵੀ ਹਾਂ ਯਾਰ ਸਿਹਤ ਬੜੀ ਵਧੀਆ ਹੋਣੀ ਚਾਹੀਦੀ ਆ। ਬਾਕੀ ਤਾਂ ਹਰ ਇੱਕ ਦਾ ਮਨ ਆ ਜੀ, ਹਰ ਇੱਕ ਦੇ ਲਾਈਫ ਦੇ ਸਰਕਮਸਟੈਂਸਸ ਆ, ਪਰ ਨਸ਼ੇ ਹੱਲ ਨਹੀਂ ਕਿਸੇ ਚੀਜ਼ ਦਾ।
ਬੀਇੰਗ ਏ ਸਿੰਗਰ ਤੁਸੀਂ ਫਿਰ ਫਾਈਨਲ ਤੇ ਜਿਹੜਾ ਹੈਗਾ ਕੁਝ ਤੁਹਾਡੇ ਸਾਥੀ ਵੀ ਇੱਥੇ ਸ਼ਾਮਲ ਹੋਣਗੇ ਜੀ?
ਸਾਰੇ ਮੇਰੇ ਸਾਥੀ ਜਿੰਨੇ ਮੇਰੇ ਭਰਾ ਨੇ ਸਭ ਆ ਰਹੇ ਨੇ, ਜਿਨ੍ਹਾਂ ਜਿਨ੍ਹਾਂ ਨੂੰ ਮੈਂ ਇਨਵੀਟੇਸ਼ਨ ਦੇ ਪਾਇਆ ਉਹ ਸਾਰੇ ਹੀ ਆ ਰਹੇ ਨੇ।
ਮੇਨ ਕਿਹੜੇ ਕਿਹੜੇ ਹੈਗੇ ਨੇ ਜੀ ਆਪ?
ਸਾਰੇ ਮੇਨ ਨੇ ਜੀ। ਮੈਂ ਉਹ ਕਹਿੰਦੇ ਹੁੰਦੇ ਆ ਨਾ ਵੀ ਮੇਨ ਮੇਨ ਅੰਦਰ ਆ ਜਾਓ, ਬਾਕੀ ਬਾਹਰ ਚਲੇ ਜਾਓ, ਲੜਾਈ ਉੱਥੇ ਹੋ ਜਾਂਦੀ ਆ। ਸਾਰੇ ਹੀ ਮੇਨ ਨੇ ਕਿਉਂਕਿ ਮੇਰੇ ਸਾਰੇ ਨਹੀਂ ਜੀ, ਸਾਰੇ ਹੀ ਮੇਰੇ ਪਸੰਦ ਦੇ ਨੇ।
ਖਾਸ ਤੁਹਾਡੀ ਪਸੰਦ ਵੀ ਰਹੇ ਹੈਗੇ ਦੋ ਚਾਰ?
ਮੈਂ KS ਮੱਖਣ ਭਾਜੀ ਆ ਰਹੇ ਨੇ, ਜਸਵੀਰ ਜੱਸੀ ਭਾਜੀ ਆ ਰਹੇ ਨੇ, ਗੁਲਾਬ ਸਿੱਧੂ ਵੀਰ ਆ ਰਿਹਾ, ਫਿਰ ਹਰਸਿਮਰਨ ਆ ਰਿਹਾ, ਫਿਰ ਸਿੱਪੀ ਗਿੱਲ ਵੀਰ ਆ ਰਿਹਾ, ਫਿਰ ਰੌਸ਼ਨ ਪ੍ਰਿੰਸ ਬਾਈ ਆ ਰਿਹਾ, ਕਮਲ ਖਾਨ ਬਾਈ ਆ ਰਿਹਾ। ਸੋ ਇੱਦਾਂ ਬਹੁਤ ਸਿੰਗਰ ਨੇ ਜੀ, ਮੈਂ ਹੁਣ ਨਾਂ ਭੁੱਲ ਗਿਆ, ਵਿੱਚ ਫੀਮੇਲ ਸਿੰਗਰ ਵੀ ਆ ਰਹੇ ਨੇ, ਸੋ ਕਾਫੀ ਆ ਰਹੇ ਨੇ।
Best of luck sir.
Sonia ਮਾਨ ਆ ਰਹੇ ਨੇ ਤੇ ਮੈਨੀ।
ਵੈਸੇ ਅੱਜ ਲੱਗ ਰਿਹਾ ਚਿਹਰਾ ਬਹੁਤ ਖੁਸ਼ੀ 'ਚ ਹੈ, ਕਿਉਂਕਿ ਬੜੇ ਦਿਨਾਂ ਤੋਂ ਤੁਸੀਂ ਇਹਦੀ ਕਰ ਰਹੇ ਸੀ ਪ੍ਰੈਕਟਿਸ, ਤਿਆਰੀ।
ਨਹੀਂ, ਖੁਸ਼ੀ ਤਾਂ ਜੀ ਮੈਂ ਰਹਿੰਦਾ ਹੀ ਆਏ ਆ, ਪਰ I don't know, ਸ਼ਾਇਦ ਤੁਹਾਨੂੰ ਸੁੱਤੇ ਪਏ ਉੱਠੇ ਮਿਲਿਆ ਹੋਊ, ਉਦੋਂ ਮੈਨੂੰ ਵਰਕਆਊਟ ਦੀ ਸਟ੍ਰੈਸ ਹੁੰਦੀ ਆ। ਪਰ ਜੀ ਖੁਸ਼ ਤਾਂ ਦੇਖੋ ਹੋਣਾ ਹੀ ਆ ਜੀ, ਆਪਦੇ ਪਿੰਡ ਦੀ ਚੀਜ਼ ਹੋ ਰਹੀ ਆ, ਵਧੀਆ ਹੋ ਰਹੀ ਆ, ਔਰ ਇੰਨੇ ਲੋਕ ਦੂਰੋਂ ਦੂਰੋਂ ਆ ਰਹੇ ਦੇਖਣ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਮੀਡੀਆ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਤੁਸੀਂ ਬਹੁਤ ਹੀ ਹਾਈ ਕੁਆਲਿਟੀ ਜਿਹੜਾ ਵੱਡਾ ਟੂਰਨਾਮੈਂਟ ਆ, ਵੱਡਾ ਇਵੈਂਟ ਆ, ਉਹਨੂੰ ਕਵਰ ਕਰਨ ਦੇ ਲਈ ਇੱਥੇ ਪਹੁੰਚੇ ਹੋ, ਉਹਦਾ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਉਂਕਿ ਤੁਹਾਡੇ ਕਰਕੇ ਇਹ ਜਿਹੜਾ ਨਾਮ ਆ ਸਾਡੇ MLA ਸਾਹਿਬ ਦਾ, ਬਿਲਾਸਪੁਰ ਸਾਹਿਬ ਦਾ, ਮੇਰੇ ਭਰਾ ਗਗਨ ਕੋਕਰੀ ਜੀ ਦਾ, ਸਾਡੇ ਇਸ ਨਗਰ ਦਾ, ਸਾਡੇ ਇਲਾਕੇ ਦਾ, ਬਾਘੇ ਪੁਰਾਣੇ ਦਾ ਜਾਂ ਪੰਜਾਬ ਦਾ, ਇਹ ਪੂਰੀ ਦੁਨੀਆ 'ਚ ਜਾਣਾ, ਉਹ ਤੁਹਾਡੇ ਸਹਿਯੋਗ ਕਰਕੇ ਜਾਣਾ। ਬਹੁਤ ਵੱਡਾ ਟੂਰਨਾਮੈਂਟ ਆ, ਪਹਿਲੀ ਵਾਰ ਆਪਣੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਬਹੁਤ ਹਾਈ ਕੁਆਲਿਟੀ ਦਾ ਟੂਰਨਾਮੈਂਟ ਹੋਣ ਲੱਗਿਆ, ਜਿਹਦੇ ਵਿੱਚ ਮੈਨੇਜਮੈਂਟ ਹਾਈ ਕੁਆਲਿਟੀ ਦੀ, ਟੀਮਾਂ ਬਹੁਤ ਵੱਡੀਆਂ ਪੰਜਾਬ ਦੇ ਵਿੱਚੋਂ, ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੀਆਂ, ਨਾਰਥ ਈਸਟਰਨ ਉਧਰਲੀ ਸਾਈਡ ਦੀਆਂ, ਸਾਊਥ ਦੀਆਂ ਟੀਮਾਂ, ਆਊਟ ਆਫ ਇੰਡੀਆ, ਇੰਡੀਆ ਤੋਂ ਬਾਹਰ ਕਈ, ਜਿਵੇਂ ਬਾਈ ਨੇ ਪਹਿਲਾਂ ਵੀ ਦੱਸਿਆ, ਬਾਹਰਲੇ ਕੰਟਰੀਆਂ ਤੋਂ ਟੀਮਾਂ, ਵਧੀਆ ਵਧੀਆ ਅਕੈਡਮੀਆਂ ਦੇ ਬਹੁਤ ਵਧੀਆ ਪਲੇਅਰ ਜਿਹੜੇ ਆਪਾਂ ਟੀਵੀ 'ਚ ਦੇਖਦੇ ਮਿਲਦੇ ਨੇ, ਉਹ ਸਾਰੇ ਇੱਥੇ ਖੇਡ ਰਹੇ ਨੇ, ਤਾਂ ਇਹ ਬਹੁਤ ਮਾਣ ਵਾਲੀ ਗੱਲ ਆ।
ਮੋਗਾ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਜੀ ਇੰਟਰਨੈਸ਼ਨਲ, ਆਪਾਂ ਕਹਿ ਸਕਦੇ ਹੈਗੇ ਆ। ਸਰਕਾਰ ਵੱਲੋਂ ਵੀ ਬਹੁਤ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ ਔਰ ਇੱਕ ਸਿੰਗਰ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਪਹਿਲਾ ਕਦਮ ਚੱਕਿਆ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਟੂਰਨਾਮੈਂਟ ਦੋ ਚੀਜ਼ਾਂ ਦੇ ਨਾਲ ਬਹੁਤ ਇੰਪੋਰਟੈਂਟ ਆ। ਪਹਿਲੀ ਤਾਂ ਇਹ ਵੀ ਆਪਾਂ ਹੁਣ ਇਹਨਾਂ ਖੇਡਾਂ ਤੋਂ ਬਾਅਦ ਆਪਾਂ ਸਾਰੀਆਂ ਖੇਡਾਂ ਵੱਲ ਜਾਵਾਂਗੇ, ਤੇ ਜਿਹੜਾ ਇਹਨਾਂ ਨੇ ਇੱਕ ਲੈਵਲ ਸੈੱਟ ਕਰਤਾ, ਵੀਰੇ ਨੇ ਪਹਿਲਾਂ ਵੀ ਦੱਸਿਆ ਵੀ ਇਸ ਹਾਈ ਕੁਆਲਿਟੀ ਦਾ, ਤੁਸੀਂ ਜੇ ਆਸੇ-ਪਾਸੇ ਕੈਮਰੇ ਘੁਮਾਓਗੇ, ਰਾਊਂਡ ਮਾਰੋਗੇ, ਤਾਂ ਤੁਹਾਨੂੰ ਬਹੁਤ ਵਧੀਆ ਮੈਨੇਜਮੈਂਟ ਮਿਲੂਗੀ। ਜਿਹੜੇ ਬਹੁਤ ਵੱਡੇ ਵੱਡੇ ਟੂਰਨਾਮੈਂਟਾਂ 'ਚ ਵੱਡੀਆਂ ਵੱਡੀਆਂ ਕੰਪਨੀਆਂ ਪ੍ਰੋਵਾਈਡ ਕਰਦੀਆਂ ਨੇ, ਉਹ ਇੱਥੇ ਮਿਲੂਗੀ। ਸੈਕਿੰਡ ਇਹ ਆ ਵੀ ਜਿਹੜੇ ਸਾਡੇ ਇੰਡਸਟਰੀ ਆ, ਪੰਜਾਬੀ ਇੰਡਸਟਰੀ ਆ, ਉਹਨੇ ਬਹੁਤ ਗਰੋ ਕੀਤਾ ਪਿਛਲੇ 2-3 ਸਾਲਾਂ ਦੇ ਵਿੱਚ। ਉਹ ਤਾਂ ਪਹਿਲਾਂ ਤਾਂ ਇਕੱਲੇ ਪੰਜਾਬ 'ਚ, ਫਿਰ ਆਊਟ ਆਫ ਇੰਡੀਆ, ਹੁਣ ਤਾਂ ਪੂਰੇ ਵਰਲਡ ਦੇ ਵਿੱਚ ਜਿਹੜੇ ਪੰਜਾਬੀ ਕਲਾਕਾਰ ਨੇ, ਪੰਜਾਬੀ ਆਰਟਿਸਟ ਨੇ, ਚਾਹੇ ਉਹ ਮਿਊਜ਼ਿਕ ਹੋਵੇ, ਚਾਹੇ ਫਿਲਮਾਂ ਹੋਣ, ਤਾਂ ਪੂਰੇ ਦੁਨੀਆ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਨਾਮ ਕਮਾਇਆ। ਤੇ ਜੇਕਰ ਜਿਹੜੇ ਇਹ ਲੋਕ ਨੇ, ਜਿਹੜੇ ਆਪਣੇ ਪਿੰਡਾਂ ਨੂੰ ਬਹੁਤ ਪਿਆਰ ਕਰਦੇ ਆ, ਜਿਹੜੇ ਆਪਣੇ ਪੰਜਾਬ ਨੂੰ ਬਹੁਤ ਪਿਆਰ ਕਰਦੇ ਆ, ਜਿਹੜੇ ਆਪਣੀ ਪੰਜਾਬੀ ਮਾਂ ਬੋਲੀ ਨੂੰ ਬਹੁਤ ਪਿਆਰ ਕਰਦੇ ਆ, ਜਿਨ੍ਹਾਂ ਕਰਕੇ ਇੰਨਾ ਕੁਝ ਮਿਲਿਆ, ਜੇਕਰ ਜਦੋਂ ਇਹ ਗਗਨ ਕੋਕਰੀ ਨੇ ਜਿਹੜੀ ਇਹ ਪਹਿਲ ਕੀਤੀ ਆ ਇਸ ਸਾਈਡ ਵੱਲ, ਇਹ ਸੈਕਿੰਡ ਵੱਡੀ ਗੱਲ ਆ, ਇਹ ਕੋਈ ਆਮ ਗੱਲ ਨਹੀਂ, ਬਹੁਤ ਵੱਡੀ ਅਚੀਵਮੈਂਟ ਆ। ਤੇ ਕਿਉਂਕਿ ਪਰਮਾਤਮਾ ਦੀ ਮਿਹਰ ਦੇ ਨਾਲ ਇੰਡਸਟਰੀ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਜੇਕਰ ਇਹ ਸਾਰੇ ਆਰਟਿਸਟ, ਸਾਰੇ ਸਿੰਗਰ ਕਰਦੇ ਵੀ ਨੇ, ਕਈ NGO ਚਲਾ ਰਹੇ ਨੇ, ਕਈ ਬੱਚਿਆਂ ਨੂੰ ਪੜ੍ਹਾ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਤੇ ਬਾਈ ਦਾ ਇਹ ਵੀ ਪਹਿਲਾਂ NGO ਵੀ ਚਲਾਉਂਦੇ ਆ, ਮਦਦ ਵੀ ਕਰਦੇ ਆ, ਬੱਚਿਆਂ ਦੀ ਮਦਦ ਕਰਦੇ ਆ। ਅੱਜ ਜਿਹੜੇ ਸਪੋਰਟਸ ਦੇ ਵਿੱਚ ਇੱਧਰ ਆਉਣਗੇ ਤਾਂ ਇਹ ਤਾਂ ਬਹੁਤ ਵੱਡੀ ਵੱਡੀ ਗੱਲ ਹੋ ਸਕਦੀ ਆ।
ਐਡੀਸ਼ਨ ਹੋ ਰਿਹਾ ਹੈ, ਕੀ ਕਹੋਗੇ? ਕਿੱਥੋਂ ਕਿੱਥੋਂ ਟੀਮਾਂ ਪਹੁੰਚੀਆਂ ਔਰ ਗਗਨ ਬਾਈ ਇਸ ਨੂੰ ਕਰ ਰਹੇ ਨੇ ਪ੍ਰਮੋਟ ਖੇਲਾਂ ਨੂੰ?
ਇਹ ਹੋ ਭਾਵੇਂ ਕੋਕਰੀ ਕਲਾਂ ਦੇ ਵਿੱਚ ਰਿਹਾ, ਪਰ ਇੱਕ ਇੰਟਰਨੈਸ਼ਨਲ ਟੂਰਨਾਮੈਂਟ ਹੋ ਰਿਹਾ ਜੀ। ਇਹਦੇ ਲਈ ਸਾਡੇ ਗਗਨ ਜੀ, ਜਿਹੜੇ ਕਿ ਪੰਜਾਬੀ ਦੇ ਬੜੇ ਵੱਡੇ ਨਾਮਵਰ ਸਿੰਗਰ ਨੇ, ਇਹਨਾਂ ਦੇ ਔਰ ਇਹਨਾਂ ਦੀ ਸਮੁੱਚੀ ਟੀਮ, ਇਹਨਾਂ ਦੇ ਸਾਥੀ, ਇਹਨਾਂ ਦੇ ਸਹਿਯੋਗ ਦੇ ਨਾਲ ਇੱਕ ਬਹੁਤ ਵੱਡਾ ਟੂਰਨਾਮੈਂਟ ਹੋ ਰਿਹਾ। ਔਰ ਇਸ ਟੂਰਨਾਮੈਂਟਾਂ ਦੇ ਵਿੱਚ ਸਾਡੇ ਉਚੇਚੇ ਤੌਰ ਤੇ ਹਲਕਾ ਬਾਘਾ ਪੁਰਾਣਾ ਤੋਂ MLA ਸਾਹਿਬ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ ਸਾਹਿਬ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ ਔਰ ਮੈਂ ਹਲਕਾ ਵਿਧਾਇਕ ਹੋਣ ਦੇ ਨਾਤੇ ਇਹਨਾਂ ਦਾ ਸਵਾਗਤ ਵੀ ਕਰਦਾ ਔਰ ਧੰਨਵਾਦ ਵੀ ਕਰਦਾ। ਬਾਕੀ ਜਿਹੜਾ ਤੁਸੀਂ ਪੁੱਛਿਆ ਕਿ ਟੀਮਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ, ਪੰਜਾਬ ਹੀ ਨਹੀਂ ਬਲਕਿ ਬਾਹਰਲੇ ਸੂਬਿਆਂ ਦੇ ਵਿੱਚੋਂ ਵੀ ਆ ਰਹੀਆਂ ਨੇ ਤੇ ਔਰ ਬਾਹਰਲੇ ਕੰਟਰੀਜ਼ ਦੇ ਵਿੱਚੋਂ ਵੀ ਆ ਰਹੀਆਂ ਨੇ। ਜਿੱਦਾਂ ਯੂਰਪ ਦੇ ਵਿੱਚੋਂ ਵੀ ਟੀਮਾਂ ਆ ਰਹੀਆਂ ਨੇ ਔਰ ਅਫਰੀਕਾ ਵਰਗੀ ਕੰਟਰੀ ਦੇ ਵਿੱਚੋਂ ਵੀ ਟੀਮਾਂ ਆ ਰਹੀਆਂ ਨੇ। ਇੱਕ ਬਹੁਤ ਵੱਡੀ ਪਹਿਲ ਕਦਮੀ ਆ। ਮੇਰੇ ਹਲਕੇ ਨਿਹਾਲ ਸਿੰਘ ਵਾਲਾ ਦੇ ਵਿੱਚ ਪਹਿਲਾਂ ਕਦੇ ਇਸ ਤਰ੍ਹਾਂ ਦਾ ਟੂਰਨਾਮੈਂਟ ਨਹੀਂ ਹੋਇਆ ਕਿ ਜਿਹਦੇ ਵਿੱਚ ਦੇਸ਼ ਵਿਦੇਸ਼ ਦੇ ਵਿੱਚੋਂ ਟੀਮਾਂ ਆਈਆਂ ਹੋਣ ਔਰ ਇੰਨੇ ਸੁਚੱਜੇ ਪ੍ਰਬੰਧ ਕੀਤੇ ਗਏ ਹੋਣ। ਔਰ ਇਹ ਇੱਕ ਬਹੁਤ ਹੀ ਵਧੀਆ ਟੂਰਨਾਮੈਂਟ ਆ। ਪਿੰਡ ਹੀ ਨਹੀਂ ਬਲਕਿ ਮੈਂ ਕਹੂੰਗਾ ਸਾਡੇ ਅਸੀਂ ਪੂਰੇ ਇਲਾਕੇ ਵੱਲੋਂ ਗਗਨ ਜੀ ਦਾ, ਇਹਨਾਂ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਇਹਨਾਂ ਨੂੰ ਵਧਾਈ ਦਿੰਦੇ ਹਾਂ।
ਪੰਜਾਬ ਸਰਕਾਰ ਵੱਲੋਂ ਵੀ ਬੜਾ ਉਪਰਾਲਾ ਕੀਤਾ ਜਾ ਰਿਹਾ ਹੈ ਵੀ ਨਸ਼ੇ ਨੂੰ ਦੂਰ ਰਹਿ ਕੇ ਗੇਮਾਂ ਵੱਲ ਬੱਚਿਆਂ ਦਾ ਧਿਆਨ ਦੇਣਾ, ਤੇ ਜਦੋਂ ਇੱਦਾਂ ਦੀਆਂ ਸੰਸਥਾਵਾਂ ਆਉਂਦੀਆਂ, ਇੱਦਾਂ ਦੇ ਸਿੰਗਰ ਅੱਗੇ ਆਉਂਦੇ ਨੇ, ਤਾਂ ਕਿੱਦਾਂ ਲੱਗਦਾ?
ਦੇਖੋ ਜੀ, ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ। ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹ ਖੁਦ ਖੇਡਾਂ ਨੂੰ ਬਹੁਤ ਪਿਆਰ ਕਰਦੇ ਨੇ ਔਰ ਬੜੇ ਵਧੀਆ ਵਾਲੀਬਾਲ ਦੇ ਖਿਡਾਰੀ ਵੀ ਨੇ ਤੇ ਉਹਨਾਂ ਨੇ ਖੇਡਾਂ ਪੱਤਨ ਪੰਜਾਬ ਦੀਆਂ ਵੀ ਇਸੇ ਕਰਕੇ ਸ਼ੁਰੂ ਕੀਤੀਆਂ ਸੀ ਕਿਉਂਕਿ ਖੇਡਾਂ ਨੂੰ ਪਿਆਰ ਕਰਦੇ ਆ ਔਰ ਉਹਨਾਂ ਦਾ ਇੰਨਾ ਵਧੀਆ ਅਸਰ ਹੋਇਆ ਕਿ ਤੁਸੀਂ ਅੱਜ ਪੰਜਾਬ ਦੇ ਕਿਸੇ ਵੀ ਖੇਡ ਗਰਾਊਂਡ ਦੇ ਵਿੱਚ ਚਲੇ ਜਾਓ, ਤੁਹਾਨੂੰ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੇ, ਨੌਜਵਾਨ, ਲੜਕੇ ਲੜਕੀਆਂ ਤੁਹਾਨੂੰ ਮਿਲਣਗੇ। ਇਹ ਇੱਕ ਉਹਨਾਂ ਦੇ ਜਿਹੜਾ ਖੇਡਾਂ ਪੱਤਨ ਪੰਜਾਬ ਦੀ, ਉਹਦਾ ਇੱਕ ਬਹੁਤ ਵੱਡਾ ਅਸਰ ਆ। ਸੋ ਮੁੱਖ ਮੰਤਰੀ ਸਾਹਿਬ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਹੋਰ ਵੀ ਵਧੀਆ ਵਧੀਆ ਉਪਰਾਲੇ ਕਰ ਰਹੇ ਨੇ, ਖੇਡ ਨਰਸਰੀਆਂ ਦੇ ਰਹੇ ਨੇ। ਤੇ ਜਦੋਂ ਤੁਸੀਂ ਇੱਕ ਗੱਲ ਕੀਤੀ ਹੈ ਕਿ ਜਦੋਂ ਸਿੰਗਰ ਕੋਈ ਇਸ ਤਰ੍ਹਾਂ ਦਾ ਕਰਾਉਂਦਾ ਤਾਂ ਇੱਕ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਬੜੇ ਵੱਡੇ ਵੱਡੇ ਸਿੰਗਰ ਹੋਏ ਨੇ, ਹੋਰ ਆਰਟਿਸਟ ਬੜੇ ਹੋਏ ਨੇ, ਪਰ ਉਹ ਕਲਾ ਦੀ ਸੇਵਾ ਕਰਦੇ ਨੇ, ਬਹੁਤ ਚੰਗੀ ਗੱਲ ਆ। ਪਰ ਜਿਹੜੇ ਗਗਨ ਵਰਗੇ ਨੌਜਵਾਨ ਆ, ਜਿਹੜੇ ਆਪਣੀ ਲਾਈਨ ਦੇ ਵਿੱਚ ਆਪਣੇ ਕਿੱਤੇ ਜਿਹੜਾ ਸੇਵਾ ਕਰਦੇ ਹੀ ਕਰਦੇ ਨੇ, ਨਾਲ ਮੈਂ ਕਹੂੰਗਾ ਖੇਡਾਂ ਨੂੰ ਪਿਆਰ ਕਰਨਾ ਔਰ ਸਮਾਜ ਸੇਵੀ ਇਸ ਤਰ੍ਹਾਂ ਦੇ ਕੰਮ ਕਰਨੇ, ਇਹ ਹੋਰ ਵੀ ਬਹੁਤ ਵੱਡੀ ਗੱਲ ਹੈ ਤੇ ਵੱਡਾ ਉਪਰਾਲਾ।